ਮੈਂ ਖੁਦਾ ਦੇ ਦਾਸਾਂ ਨੂੰ ਬੇਨਤੀ ਕਰਦਾ ਕਿ ਥੋੜਾ ਜਿਹਾ, ਕਿਉਂਕਿ ਟਾਈਮ ਕਾਫੀ ਹੋ ਚੁੱਕਾ।
ਹਾਲੇਲੂਇਆ। ਮੈਂ ਪਾਸਟਰ ਵਿਕਰਮ ਤੇਜਾ, ਸੀਮਾ ਤੇਜਾ ਮਿਨਿਸਟਰੀ ਦਾ ਮੁੱਖ ਪਾਸਟਰ, ਔਰ ਮੈਂ ਦੱਸਣਾ ਚਾਹੁੰਦਾ ਕਿ ਹਰ ਸਾਲ ਦੀ ਤਰ੍ਹਾਂ ਅੱਜ ਵੀ ਅਸੀਂ ਜਿਹੜੀ ਸ਼ੋਭਾ ਯਾਤਰਾ ਕੱਢ ਰਹੇ ਹਾਂ, ਇਹ ਕ੍ਰਿਸਮਸ ਦੇ ਸਬੰਧ ਦੇ ਵਿੱਚ ਕੱਢ ਰਹੇ ਹਾਂ, ਜਿਹੜਾ ਦੁਨੀਆ ਦਾ ਤਾਰਨਹਾਰਾ ਪ੍ਰਭੂ ਯੀਸ਼ੂ ਮਸੀਹ ਇੱਕ ਅਲੱਗ ਪਹਿਚਾਨ ਬਣਾ ਕੇ ਔਰ ਪਰਮੇਸ਼ਰ ਇਸ ਧਰਤੀ ਦੇ ਉੱਤੇ ਆਏ, ਔਰ ਨਾ ਕਿ ਇਕੱਲੇ ਕ੍ਰਿਸਚਨ ਭਾਈਚਾਰੇ ਵਾਸਤੇ, ਹਿੰਦੂ, ਮੁਸਲਮ, ਸਿੱਖ, ਈਸਾਈ ਸਭ ਦੇ ਪਾਪਾਂ ਨੂੰ ਆਪਣੇ ਸਲੀਬ ਦੇ ਉੱਤੇ ਚੁੱਕ ਕੇ ਔਰ ਪਰਮੇਸ਼ਰ ਸਾਡੇ ਵਾਸਤੇ ਬਲੀਦਾਨ ਹੋ ਕੇ, ਔਰ ਜਿੱਦਾਂ ਅੱਜ ਪ੍ਰਭੂ ਯੀਸ਼ੂ ਮਸੀਹ ਦਾ ਜਨਮ ਦਿਹਾੜਾ ਹੈ, ਇਸੇ ਤਰ੍ਹਾਂ ਜਦੋਂ ਯੀਸ਼ੂ ਮਸੀਹ ਕੁਰਬਾਨ ਹੋ ਜਾਂਦੇ ਆ ਔਰ ਈਸਟਰ ਦੇ ਉੱਪਰ ਅਸੀਂ ਉਹਨਾਂ ਦੇ ਜੀ ਉੱਠਣ ਦੀ ਖੁਸ਼ੀ ਮਨਾਉਂਦੇ ਆ, ਇਦਾਂ ਹੀ ਅੱਜ ਅਸੀਂ ਯੀਸ਼ੂ ਮਸੀਹ ਦੇ ਜਨਮ ਦਿਹਾੜੇ ਦੀ ਖੁਸ਼ੀ ਮਨਾ ਰਹੇ ਹਾਂ ਔਰ ਬਹੁਤ ਅੱਜ ਖੁਸ਼ੀ ਆ। ਔਰ ਲੋਕਾਂ ਨੂੰ ਮੈਂ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ। ਜਿੰਨੇ ਵੀ ਸਾਡੇ ਦੇਸ਼ ਵਿਦੇਸ਼ ਦੇ ਵਿੱਚ ਕ੍ਰਿਸਚਨ ਭਾਈਚਾਰਾ ਔਰ ਸਭ ਭਾਈਚਾਰੇ ਜਿੰਨੇ ਵੀ ਆ, ਅਸੀਂ ਸਭ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਔਰ ਆਸ ਕਰਦੇ ਹਾਂ ਕਿ ਆਉਣ ਵਾਲਾ ਸਾਲ ਜਿਹੜਾ ਆ, ਇਹਨਾਂ ਦੇ ਵਾਸਤੇ ਖੁਸ਼ੀਆਂ ਔਰ ਖੇੜੇ ਲੈ ਕੇ ਆਏ। ਸਭ ਦਾ ਧੰਨਵਾਦ ਕਰਦੇ ਹਾਂ। ਆਮੀਨ।
ਮੇਰਾ ਨਾਮ ਗੈਰੀ ਕੋਟਲੀ ਆ, ਚੇਅਰਮੈਨ ਸੀਮਾ ਤੇਜਾ ਮਿਨਿਸਟਰੀ ਤੋਂ। ਚਰਚ ਦਾ ਮੈਂ ਚੇਅਰਮੈਨ ਹੋਣ ਦੇ ਨਾਤੇ ਆਪ ਸਭ ਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਅੱਜ ਹਰ ਸਾਲ ਦੀ ਤਰ੍ਹਾਂ ਜੋ ਕਿ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ ਵੱਡੇ ਦਿਨ ਦੇ ਸੰਬੰਧ 'ਚ, ਅੱਜ ਮੈਂ ਸੋਚਦਾ ਹਾਂ ਕਿ ਬਹੁਤ ਹੀ ਵੱਡਾ ਦਿਨ ਆ ਕ੍ਰਿਸਮਸ ਦਾ, ਜਿਹੜਾ ਵੱਡੇ ਦਿਨ ਦਾ ਦਿਨ ਆ। ਅੱਜ ਦਾ ਦਿਨ ਸਾਰੇ ਜਗਤ ਦਾ ਪਿਤਾ ਪਰਮੇਸ਼ਵਰ ਅੱਜ ਪੈਦਾ ਹੋਏ ਸੀ, ਉਹਨਾਂ ਦੇ ਸੰਬੰਧ 'ਚ ਅੱਜ ਸ਼ੋਭਾ ਯਾਤਰਾ ਕੱਢ ਰਹੇ ਹਾਂ। ਤੇ ਮੈਂ ਸਾਰਿਆਂ ਨੂੰ ਦੇਸ਼ ਵਿਦੇਸ਼ 'ਚ ਬੈਠੇ ਹੋਏ ਕ੍ਰਿਸਚਨਸ ਕ੍ਰਿਸਚਨ ਭਾਈਚਾਰੇ ਨੂੰ ਤੇ ਬਾਕੀ ਸਾਰੇ ਭਾਈਚਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ ਹਾਂ। ਵੱਡੇ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ, ਧੰਨਵਾਦ। ਮੈਂ ਉਹਨਾਂ ਨੂੰ ਵੀ ਇਹੀ ਮੈਸੇਜ ਦੇਣਾ ਚਾਹੂੰਗਾ ਕਿ ਨਸ਼ੇ ਤੋਂ ਦੂਰ ਰਹਿ ਕੇ ਆਪਾਂ ਪਰਮਾਤਮਾ ਦੇ ਲੜ ਲੱਗ ਜਾਈਏ। ਜਿੱਥੇ ਵੀ ਤੁਹਾਨੂੰ ਚੰਗਾ ਲੱਗਦਾ, ਚਰਚ ਜਾਣਾ, ਗੁਰਦੁਆਰੇ, ਮੰਦਿਰ, ਮਸਜਿਦ, ਆਪਣਾ ਰੱਬ ਰੱਬ ਕਰੋ ਤੇ ਵਧੀਆ ਆ। ਨਸ਼ਿਆਂ ਤੋਂ ਦੂਰ ਰਹੋਗੇ, ਪਰਮਾਤਮਾ ਦੇ ਲੜ ਲੱਗ ਜਾਓ, ਇਹ ਸਭ ਤੋਂ ਵਧੀਆ ਚੀਜ਼ ਆ। ਇਸ ਤੋਂ ਵਧੀਆ ਹੋਰ ਕੁਝ ਨਹੀਂ ਆ।